ਹਾਂਜੀ ਭਾਜੀ, ਕੀ ਨਾਮ ਆ ਜੀ ਆਪਣਾ?
ਭਾਈ, ਮੇਰਾ ਨਾਮ ਕਮਲ ਕੁਮਾਰ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਭਾਈ, ਸੁਲਤਾਨ ਰੋਡ ਤੇ।
ਤੇ ਕੀ ਗੱਲਬਾਤ ਹੋਈ ਹੈ ਤੁਹਾਡੇ ਬ੍ਰਦਰ ਦੇ ਨਾਲ ਤੇ ਰਾਤ?
ਭਾਜੀ, ਉਹਨੂੰ ਰਾਤ ਨੂੰ ਘਰੋਂ ਕਹਿ ਗਿਆ ਕਿ ਮੈਂ ਰੋਟੀ ਖਾਣ ਚੱਲਾਂ ਆਂ। ਰੋਟੀ ਖਾ ਕੇ ਆਂਦਾ ਸੀ ਮਾਲ ਮਾਲ ਮੰਡੀ ਲਾਗੇ, ਕੋਈ ਪਤਾ ਨਹੀਂ ਕਿਹੜੇ ਕਿਹੜੇ ਬੰਦੇ ਨੇ ਉਹਨੂੰ ਗੋਲੀਆਂ ਮਾਰ ਮਾਰ ਕੇ ਭਾਜੀ।
ਕਿੰਨੀਆਂ ਗੋਲੀਆਂ ਲੱਗੀਆਂ ਤੁਹਾਡੇ ਭਰਾ ਦੇ?
ਭਾਜੀ, 14 ਗੋਲੀਆਂ ਲੱਗੀਆਂ ਜੀ। ਹਾਂਜੀ, ਉਹਨਾਂ ਜਿਹੜਾ ਮੁੰਡਾ ਸੀ ਉਹਦੇ ਚਾਰ ਚਾਰ ਗੋਲੀਆਂ ਲੱਗੀਆਂ ਜੀ, ਉਹਦਾ ਬਚਾਅ ਹੋਇਆ ਮੁੰਡੇ ਦਾ।
ਤਾਂ ਕਿਹੜੀ ਗੱਡੀ ਦੇ ਵਿੱਚ ਸੀਗੇ?
ਭਾਈ, ਕਰੇਟਾ ਗੱਡੀ ਦੇ ਵਿੱਚ ਹੀ।
ਤਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਭਾਈ, ਹਲੇ ਕਾਰਵਾਈ ਪੁਲਿਸ ਕਰਦੇ ਪਏ, ਹਲੇ ਕੁਝ ਸਾਨੂੰ ਗੱਲ ਨਹੀਂ ਕੀਤੀ ਪੁਲਿਸਾਂ ਨੇ, ਕਾਰਵਾਈ ਕਹਿੰਦੇ ਕਰਦੇ ਪਏ ਆਪਾਂ ਬਸ।
ਤੇ ਤੁਹਾਡਾ ਭਰਾ ਕਰਦਾ ਕੀ ਹੈ?
ਭਾਈ, ਡੇਲੀ ਬੇਸ ਤੇ ਇਲੈਕਸ਼ਨ ਕਰਦਾ ਸੀ ਡੇਲੀ ਬੇਸ ਤੇ।
ਕਿੰਨੇ ਵਜੇ ਰਾਤ ਨੂੰ ਜਾ ਰਿਹਾ ਸੀ ਇਹ?
ਇਹ ਭਾਈ 11, 11:30, 11 ਵਜੇ ਦਾ ਟਾਈਮ ਸੀ। ਕਹਿੰਦਾ ਮੈਂ ਖਾਣਾ ਖਾਣ ਚੱਲਾਂ ਬਾਹਰ ਤੇ ਮੈਂ ਘਰ ਨਹੀਂ ਖਾਣੀ ਰੋਟੀ।
ਤੇ ਕਿੰਨੀਆਂ ਗੋਲੀਆਂ ਲੱਗੀਆਂ ਨੇ ਹੁਣ ਤੁਹਾਡੇ ਭਰਾ ਦੇ?
ਭਾਈ, 14 ਗੋਲੀਆਂ ਲੱਗੀਆਂ ਸੀ, ਮੌਕੇ ਤੇ ਡੈੱਡ ਹੋ ਗਏ।